political ਬੰਦਿਆਂ ਨੇ ਹੀ ਇਹ ਕਬਜ਼ੇ ਕਰਾਏ ਆ ਆਪਦੇ ਸੰਗੀਆਂ ਸਾਥੀਆਂ ਨੂੰ ਜਾਂ ਇੰਡਸਟਰੀਅਲ ਜਿਹੜੇ ਸਨ ਉਹਨਾਂ ਲੋਕਾਂ ਨੂੰ।
ਜੱਦੀ ਜ਼ਮੀਨ ਸਾਡੇ ਕੋਲ ਸਾਢੇ ਨੌ ਕਿੱਲੇ,
ਸਾਡੇ ਨੌ ਕਿੱਲੇ, ਉਹ ਵੀ ਤਾਂ ਪੂਰੀ ਕਰਨ ਸਾਡੇ।
ਅੱਜ ਬੁੱਧਵਾਰ ਨੂੰ ਪੰਜਾਬ ਦੇ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਗ੍ਰਾਮ ਪੰਚਾਇਤ ਹਿਰਦਾਪੁਰ ਦੇ ਪਿੰਡ ਹਰਨਾਮਪੁਰ ਦਾ ਦੌਰਾ ਕੀਤਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਕਰੀਬ ਪਚਾਸੀ ਏਕੜ ਪੰਚਾਇਤੀ ਜ਼ਮੀਨ ਤੋਂ ਕਬਜ਼ੇ ਹਟਾਏ ਗਏ। ਇਸ ਮੌਕੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਬੇਸ਼ੱਕ ਪੰਜਾਬ ਸਰਕਾਰ ਨਾਜਾਇਜ਼ ਕਬਜ਼ਿਆਂ ਨੂੰ ਛੁਡਵਾ ਰਹੀ ਹੈ, ਪਰ ਅੱਜ ਮੰਤਰੀ ਨੇ ਉਸ ਜ਼ਮੀਨ ਤੇ ਟਰੈਕਟਰ ਚਲਾ ਦਿੱਤਾ ਹੈ ਜਿੱਥੇ ਉਹ ਪਿਛਲੇ ਤੀਹ ਸਾਲਾਂ ਤੋਂ ਖੇਤੀ ਕਰ ਰਹੇ ਹਨ।
ਦੋਨਾਂ ਲਿਆ ਕੇ ਟੀਮ ਆਇਆ ਮੂਹਰਾ ਪਾ ਜਾਣਾ, ਦੇਖਾ ਸਰਕਾਰ ਕਿਆ ਕਰਦੀ ਹੈ।
ਸਾਡੀ ਜ਼ਮੀਨ ਪੂਰੀ ਕਰ ਦਿਓ ਜੀ, ਅਸੀਂ ਦੇਣ ਨੂੰ ਠੇਕਾ ਦੇਣ ਨੂੰ ਤਿਆਰ ਹੈ ਜੀ, ਪਰ ਅਸੀਂ ਫਸਲ ਵਿੱਚ ਤੇ ਕੱਟੂਗੇ। ਅਸੀਂ ਠੇਕਾ ਦੇਣ ਨੂੰ ਤਿਆਰ ਹਾਂ, ਜ਼ਬਰਦਸਤੀ ਨਾ ਤੁਸੀਂ ਸਾਡੇ ਸਾਡੇ ਕੋਲ ਸਾਡੀ ਜੱਦੀ ਜ਼ਮੀਨ ਸਾਡੇ ਕੋਲ ਸਾਢੇ ਨੌ ਕਿੱਲੇ,
ਸਾਡੇ ਨੌ ਕਿੱਲੇ, ਉਹ ਵੀ ਤਾਂ ਪੂਰੀ ਕਰਨ ਸਾਡੇ।
ਆ ਚਾਰ ਪੰਜ ਕਿੱਲੇ ਆ ਨੇ।
ਇਹਨਾਂ ਨੇ ਆਪਣੀ ਕਰਕੇ ਪੂਰੀ ਕਰਤੀ ਆ। ਅਸੀਂ ਕਿਹਾ ਵੀ ਆਪਣੀ ਗਰਮੀਆਂ ਚ ਕਰਾ ਲੂੰਗੇ, ਜੁਲਾਈ ਚ।
ਸਾਡਾ ਕੇਸ ਪਾਇਆ ਹੋਇਆ ਹੈ ਜੀ ਇੱਥੇ।
ਤੁਸੀਂ ਬੀਬੀ ਇਹ ਕਹਿ ਰਹੇ ਸੀ
ਹਾਂਜੀ, ਕੇਸਾਂ 'ਚ ਗਰਦੌਰੀਆਂ ਹੋਈਆਂ ਸਾਡੀਆਂ।
ਨਹੀਂ ਹੋਈ, ਉਹ ਕੋਈ ਇਦਾਂ ਦੇ ਬੰਦੇ ਜਿਹੜੇ ਨਹੀਂ
ਹੈਗੇ ਜੀ, ਉਹ ਖੜੇ ਪੰਜ ਪੰਜ ਸਾਹਿਬ ਦੇ ਕੋਲ ਨਹੀਂ ਹੋਈ ਹੈਗੀ, ਉਹਨਾਂ ਕੋਲ ਹੈਗੀ ਆ।
ਹਾਂਜੀ ਕਰੋ ਥੋੜੀ ਜਿਹੀ, ਜਿਹਨੇ ਤਲਾ ਨਹੀਂ ਸਰਪੰਚ ਨੂੰ ਕਹਿ ਸਕਦੇ, ਸਾਨੂੰ ਦੱਸਣ ਦਾ ਉਹਨਾਂ ਦਾ ਕੋਈ ਫਰਜ਼ ਨਹੀਂ ਸੀਗਾ ਜੀ, ਉਹਨੇ ਸਾਨੂੰ ਦੱਸਿਆ ਨਹੀਂ ਜੀ।
ਹਾਂਜੀ
ਪੰਚ ਕੋਲ ਹੈਗੀ ਆ, ਪੰਚ ਕੋਲ ਪਿੰਡ ਦਾ ਪੰਚ ਆ ਜਿਹੜਾ।
ਸਾਡੇ ਨਾਲ ਲੱਗਦੇ ਆ ਜੀ, ਇਹ ਸਾਡੀ ਰੋਜੀ ਰੋਟੀ ਖੋਣਾ ਚਾਹੁੰਦੇ। ਸਾਡੇ ਆਦਮੀ ਨਹੀਂ ਸਾਡੇ ਸਿਰ ਤੇ, ਸਾਡੇ ਬੱਚੇ ਹੈਗੇ, ਉਹ ਘਰ ਹੈ ਨਹੀਂ ਜੀ।
ਪਰ ਇਹ ਸਰਕਾਰ ਦੇ ਸੈਕਸ਼ਨ ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ, ਅਸੀਂ ਜਾਣਦੇ ਹਾਂ ਜੀ।
ਨਹੀਂ, ਕਿੱਦਾਂ ਦੇਖਦੇ ਹੋ ਸੈਕਸ਼ਨ ਨੂੰ, ਜਿ- ਜਿਸ ਤਰੀਕੇ ਨਾਲ ਮੰਤਰੀ ਸਾਹਿਬ ਆਏ ਆ ਟਰੈਕਟਰ ਲੈ ਕੇ ਤੁਹਾਡੀ ਜ਼ਮੀਨ ਜਿਹੜੀ ਜ਼ਮੀਨ ਦੇ ਉੱਤੇ ਵਾਹੀ ਕੀਤੀ ਹੈ?
ਅਸੀਂ ਇਹ ਕਹਿੰਦੇ ਆ ਕਿ ਸਾਡੇ ਕੋਲ ਜ਼ਮੀਨ ਹੈਗੀ ਹੈ।
ਵੀ ਅਸੀਂ ਛੇ ਮਹੀਨੇ ਨੂੰ ਅਸੀਂ ਕਰ ਦਾਂਗੇ ਆਪਣੀ, ਸਾਡੀ ਪੂਰੀ ਹੋ ਜਾਵੇ, ਅਸੀਂ ਫਸਲ ਵੱਢ ਲਈਏ, ਠੇਕਾ ਦੇ ਦੂੰਗੇ, ਕੋਈ ਗੱਲ ਨਹੀਂ।
ਹਾਂਜੀ।
ਵੀ ਤੁਸੀਂ ਬਾਹਰ ਨਾ, ਸਾਡਾ ਵੀ ਤਾਂ ਖਰਚਾ ਹੋਇਆ ਵਾ ਇਹ।
ਅਸੀਂ ਵੀ ਐਨ ਅਹ, ਸਾਰਾ ਜ਼ੋਰ ਲਾ ਕੇ ਤਾਂ ਠੀਕ ਕਰੀਏ। ਹੁਣ ਲੱਖ ਰੁਪਈਆ ਅਸੀਂ ਤੇਲ ਪਾਣੀ ਸਾਰਾ ਲਾ ਕੇ ਅਸੀਂ ਸਾਡੇ ਇੰਨਾ
ਤੁਹਾਨੂੰ ਪਤਾ ਹੀ ਹੈ ਗਰਮੀ ਕਿੰਨਾ ਨਦੀ ਆਈ ਹੈ।
ਬਹਾਤੀ ਸਾਰੀ ਜੀ। ਅਸੀਂ ਤਾਂ ਜਮਾਂ ਹੀ ਬਿਲਕੁਲ ਸਾਡੇ ਲੱਖ
ਕੀ ਨਾਮ ਹੈ?
ਪਰ ਸਾਰੀ ਛਡਾਓ ਜਿੰਨੀ ਵੀ ਹੈ, ਸਾਰਾ ਪੈਸਾ ਪਿੰਡ ਪਰ ਸਾਰਿਆਂ ਨੂੰ ਗੈਲ ਲੈ ਕੇ ਸਹਿਮਤੀ ਕਰੋ।
ਕੰਮ ਕਰੋ ਜੀ, ਦਾ ਕੋਈ ਰੌਲਾ ਹੀ ਨਹੀਂ ਹੈਗਾ।
ਧੱਕੇ ਗਏ। ਇਹ ਕਹਿੰਦੇ ਪਿੰਡ ਦਾ ਬੰਦਾ ਨਹੀਂ ਆ, ਸਾਰੇ ਅਸੀਂ ਪਿੰਡ ਦੇ ਖੜੇ, ਬਾਕੀ ਤਾਂ ਉੱਪਰੇ ਬੰਦੇ, ਕੋਈ ਹੱਦਾ ਬੰਦਾ, ਕੋਈ ਖੇੜੀ ਦਾ।
ਬਾਕੀ ਦਾ ਕੋਈ ਹੈ ਹੀ ਨਹੀਂ ਸਾਡੇ ਪਿੰਡ ਦਾ।
ਅੱਛਾ, ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਵੀ ਜਦੋਂ ਅਫਸਰ ਆਏ ਸੀਗੇ ਤਾਂ ਉਹ ਵੀ ਮੌਜੂਦ ਸੀ, ਤੁਹਾਨੂੰ ਪਿੰਡ ਵਾਲਿਆਂ
ਨਾ, ਸਾਨੂੰ ਕੋਈ
ਸਾਨੂੰ ਕੋਈ
ਪੁੱਛਿਆ ਨਹੀਂ ਗਿਆ?
ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਗਿਆ ਜੀ।
ਕਬਜ਼ਾ ਛੁਡਾਇਆ ਜਾ ਰਿਹਾ, ਕਿੱਦਾਂ ਦੇਖਦੇ ਪਏ ਆ? ਕਿੰਨਾ ਏਰੀਆ ਜਿਹੜਾ ਛੁਡਾਇਆ ਗਿਆ ਸਰਕਾਰ ਦੇ
ਕੀ ਸਟੇਟਸ ਕੀ ਸੀਗਾ ਜੀ ਇਸ ਜ਼ਮੀਨ ਦਾ?
ਇਹ ਜਿਹੜੀ ਜ਼ਮੀਨ ਆ, ਇਹ ਦੱਸਦੇ ਆ ਵੀ ਕੋਈ ਇੰਦਰਜੀਤ ਸਿੰਘ ਆ ਜਿਹੜਾ ਇੰਡਸਟਰੀਅਲ ਆ ਦਿੱਲੀ ਬੰਬੇ 'ਚ, ਜਿਹਦੀ ਪ੍ਰਾਪਰਟੀ ਆ, ਤੇ ਇੱਥੇ ਉਹਦੀ ਆਪਦੀ ਵੀ ਜ਼ਮੀਨ ਸੌ ਏਕੜ ਦੇ ਕਰੀਬ ਆਪਦੀ ਜ਼ਮੀਨ ਆ। ਤੇ ਇਹ ਸਾਡੀ ਅੱਜ ਜਿਹੜੀ ਜ਼ਮੀਨ ਦਾ ਅਸੀਂ ਦਖਲ ਲਿਆ, ਪਚਾਸੀ ਏਕੜ ਦੇ ਕਰੀਬ ਜ਼ਮੀਨ ਆ ਤੇ ਪੂਰੀ ਉਪਜਾਊ ਕੀਮਤੀ ਆ। ਤੁਸੀਂ ਕੈਮਰਾ ਮਾਰ ਕੇ ਵੇਖ ਸਕਦੇ ਜੇ, ਇਹਦੇ 'ਚ ਅਮਰੂਦ ਦਾ ਬਾਗ ਲੱਗਾ ਆ। ਖੈਰ ਦੀ ਖੇਤੀ ਹੁੰਦੀ ਆ, ਉੱਤੇ ਪਹਾੜ ਆ ਸਾਡਾ ਤੇ ਇਹਦੇ ਉੱਤੇ ਖੈਰ ਦੇ ਦਰਖਤ ਆ, ਜਿਹਦੇ ਤੋਂ ਕਰੋੜਾਂ ਰੁਪਈਆ ਅਸੀਂ ਜਿਹੜੀ ਇਹਨੂੰ ਕੱਟ ਕੇ ਇਹਦੀ ਇਨਕਮ ਲੈ ਸਕਦੇ ਆ। ਤੇ ਫੇਰ ਇਹ ਜ਼ਮੀਨ ਦੇ ਵਿੱਚ ਅਸੀਂ ਭਾਵੇਂ ਖੇਤੀ ਕਰ ਲਈਏ ਕਣਕ ਝੋਨੇ ਦੀ, ਜਾਂ ਫੇਰ ਖੈਰ ਦੇ ਦਰਖਤ ਜਾਂ ਸਾਗਵਾਨ ਦੇ ਦਰਖਤ ਲਾ ਕੇ ਅਸੀਂ ਕਰੋੜਾਂ ਰੁਪਈਆ ਪੰਜਾਬ ਸਰਕਾਰ ਦੇ, ਪੰਜਾਬ ਦੇ ਲੋਕਾਂ ਦੇ ਜਿਹੜੇ ਵਿਕਾਸ ਕਰਾਉਣੇ ਉਹਨਾਂ ਵਾਸਤੇ ਇੱਥੋਂ ਕਮਾ ਸਕਦੇ ਆ। ਤੇ ਇਹ ਜਿਹੜਾ ਪਚਾਸੀ ਏਕੜ ਜ਼ਮੀਨ ਆ, ਰੋਪੜ ਦੇ ਰੋਪੜ ਬਲਾਕ ਦਾ ਪਿੰਡ ਆ ਹਿਰਦੇਪੁਰ, ਤੇ ਉੱਥੋਂ ਦੀ ਹਰਨਾਮਪੁਰ ਪੰਚਾਇਤ ਹੈ ਸਾਡੀ। ਇਹ ਜ਼ਮੀਨ ਅੱਜ ਅਸੀਂ ਪਿੰਡ ਦੇ ਲੋਕਾਂ ਦੇ ਸਪੁਰਦ ਕਰਤੀ ਆ, ਪਿੰਡ ਦੀ ਪੰਚਾਇਤ ਦੇ ਸਪੁਰਦ ਕਰਤੀ ਆ, ਤੇ ਇਹਦੀ ਖੁੱਲੀ ਬੋਲੀ ਰੱਖੀ ਜਾਊਗੀ। ਤੇ ਨਾਲ ਹੀ ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਨਸੀਹਤ ਵੀ ਕਰਤੀ ਆ, ਬੀਡੀਓ ਨੂੰ, ਡੀਡੀਪੀਓ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਸਾਡੇ ਜੁਆਇੰਟ ਡਾਇਰੈਕਟਰ ਨੇ ਤੇ ਸਾਰੇ ਅਫਸਰਾਂ ਨੂੰ ਨਾਲ ਨਸੀਹਤ ਹੈ ਕਿ ਜਿਹੜੇ ਬੰਦਿਆਂ ਦਾ ਇਹਦੇ ਤੇ ਕਬਜ਼ਾ, ਉਹਨਾਂ ਬੰਦਿਆਂ ਨੂੰ ਬੋਲੀ 'ਚ ਵੀ ਨਹੀਂ ਸ਼ਾਮਲ ਹੋਣ ਦੇਣਾ। ਜਿਹੜੇ ਹੋਰ ਸਾਡੇ ਭਰਾ ਨੇ ਪਿੰਡ ਦੇ ਜਾਂ ਆਸੇ-ਪਾਸੇ ਦੇ, ਆ ਕੇ ਇੱਥੇ ਬੋਲੀ ਦੇਣ ਤੇ ਬੋਲੀ ਤੇ ਚੁਕੌਤੇ ਤੇ ਜ਼ਮੀਨ ਲੈਣ। ਇਹ ਜ਼ਮੀਨਾਂ ਨਾਲ ਮੈਂ ਇਹ ਵੀ ਦੱਸਦਾ ਆਪਦੇ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ, ਕਿ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਜੇ ਕੋਈ ਭਾਵੇਂ ਜਿੱਡਾ ਮਰਜ਼ੀ ਤਗੜਾ ਬੰਦਾ ਆ ਜਾਂ ਕੋਈ ਪੋਲੀਟੀਸ਼ਨ ਆ, ਇੱਕ ਬੰਦੇ ਨੇ ਕਬਜ਼ਾ ਕੀਤਾ, ਆਪਾਂ ਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਅੱਗੇ ਆ ਕੇ ਆਪਦੇ ਪਿੰਡ ਦੀਆਂ ਜ਼ਮੀਨਾਂ ਜਿਹੜੀਆਂ ਉਹ ਛਡਾ ਕੇ ਪੰਚਾਇਤ ਦੀ ਆਮਦਨ ਵਧਾਉਣੀ ਚਾਹੀਦੀ ਆ। ਜਿਵੇਂ ਹੁਣ ਪਚਾਸੀ ਏਕੜ ਜ਼ਮੀਨ ਆ ਸਾਡੀ, ਬੜੀ ਉਪਜਾਊ ਜ਼ਮੀਨ ਆ ਇਹ, ਤੇ ਪਚਾਸੀ ਏਕੜ ਜੇ ਚੁਕੌਤੇ ਤੇ ਚੜ੍ਹਦੀ ਆ, ਹਿਰਦੇਪੁਰ ਜਿਹੜੀ ਪੰਚਾਇਤ ਆ, ਹਰਨਾਮਪੁਰ ਪੰਚਾਇਤ ਆ, ਇਹਨੂੰ ਤੇ ਲੋੜ ਹੀ ਨਹੀਂ ਕਿਸੇ ਸਰਕਾਰੀ ਫੰਡ ਦੀ। ਇਹਨਾਂ ਪੈਸਿਆਂ ਨਾਲ ਹੀ ਇਹ ਇਹਨਾਂ ਦੋਵਾਂ ਜਿਹੜੇ ਪਿੰਡ ਹੈ ਇਹਦਾ ਵਿਕਾਸ ਹੋ ਸਕਦਾ ਆ। ਸੜਕਾਂ ਚੰਗੀਆਂ ਬਣ ਜਾਣਗੀਆਂ, ਚੰਗੇ ਸਕੂਲ ਦੀ ਬਿਲਡਿੰਗ ਬਣ ਜੂਗੀ, ਜੇ ਡਿਸਪੈਂਸਰੀ ਆ ਕੋਈ ਡਿਸਪੈਂਸਰੀ ਦੀ ਬਿਲਡਿੰਗ ਚੰਗੀ ਬਣ ਜੂਗੀ। ਤੇ ਇਹਦੇ ਚਾਹੀਦਾ ਲੋਕਾਂ ਨੂੰ ਆਪ ਅੱਗੇ ਆ ਕੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਇਹ ਜ਼ਮੀਨਾਂ ਛੁੱਟਣ।
ਲੇਡੀ ਹੈ ਜਿਹਨੇ ਪ੍ਰੋਟੈਸਟ ਕੀਤਾ ਵੀ ਉਹਦੀ ਜ਼ਮੀਨ ਜਿਹੜੀ ਹੈ ਖੜੀ ਫਸਲ ਦੇ ਉੱਤੇ ਲਾਲਜੀਤ ਭੁੱਲਰ ਹੋਰਾਂ ਨੇ ਆ ਕੇ ਟਰੈਕਟਰ ਫੇਰਤਾ ਔਰ ਉਹਨਾਂ ਨੂੰ ਸੂਚਨਾ ਤੱਕ ਨਹੀਂ ਦਿੱਤੀ ਵੀ ਉਹਨਾਂ ਦੀ ਜ਼ਮੀਨ ਦੇ ਸੰਬੰਧੀ ਕੋਈ ਕਬਜ਼ਾ ਜਿਹੜਾ ਸਰਕਾਰ ਨੇ ਲੈਣਾ ਹੈਗਾ, ਔਰ ਉੱਥੇ ਪੱਤਰਕਾਰਾਂ ਨਾਲ ਵੀ ਬੈਨ ਹੋਈ।
ਦੇਖੋ, ਬੜੇ ਅਫਸੋਸ ਦੀ ਗੱਲ ਆ ਕਿ ਹਿਰਦਾਪੁਰ ਦੇ ਵਿੱਚ ਇੱਕ ਵਿਧਵਾ ਔਰਤ ਦੀ ਜ਼ਮੀਨ ਤੇ ਜਿਸ ਤਰ੍ਹਾਂ ਕਬਜ਼ਾ ਕਰਨ ਲਈ ਮੰਤਰੀ ਸਾਹਿਬ ਪੰਜਾਬ ਦੇ ਆਪ ਖੁਦ ਚੱਲ ਕੇ ਗਏ ਨੇ, ਇਹ ਤਾਂ ਮੈਂ ਸਮਝਦਾ ਇੱਕ ਅਲੌਕਿਕ ਗੱਲ ਆ ਕਿ ਸਰਕਾਰਾਂ ਜਿਹੜੀਆਂ ਨੇ, ਵਜ਼ੀਰ ਜਿਹੜੇ ਨੇ, ਉਹ ਕਿਸੇ ਪ੍ਰਸ਼ਾਸਨ ਦੇ ਰਾਹੀਂ ਕੋਈ ਆਪਣੀ ਨੀਤੀ ਲਾਗੂ ਕਰਦੇ ਨੇ, ਇਹ ਆਪ ਜਾ ਕੇ ਗੁੰਡਾਗਰਦੀ ਕਰਨ ਲੱਗ ਗਏ। ਜਿਹੜੇ ਵਜ਼ੀਰ ਆਪ ਸਿੱਧੇ ਤੌਰ ਤੇ ਇਸ ਤਰ੍ਹਾਂ ਵਿਧਵਾ ਔਰਤਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਗੇ, ਕਾਨੂੰਨ ਆਪਣੇ ਹੱਥ 'ਚ ਲੈ ਕੇ ਆਪਣੀ ਸ਼ਕਤੀ ਦਾ ਨਜਾਇਜ਼ ਫਾਇਦਾ ਉਠਾਉਣਗੇ, ਉਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ। ਸ਼੍ਰੋਮਣੀ ਅਕਾਲੀ ਦਲ ਉਸ ਵਿਧਵਾ ਔਰਤ ਦੇ ਨਾਲ ਔਰ ਜਿਹੜੇ ਪੱਤਰਕਾਰਾਂ ਨਾਲ ਜ਼ਿਆਦਤੀ ਹੋਈ ਆ, ਧੱਕਾ ਹੋਇਆ, ਨਿਆਂ ਹੋਇਆ, ਅਸੀਂ ਉਹਨਾਂ ਨਾਲ ਵੀ ਖੜਾਂਗੇ, ਕਿਉਂਕਿ ਅੱਜ ਪ੍ਰੈਸ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਝੂਠ ਦੀ ਦੁਕਾਨ ਚਲਾਉਣ ਲਈ, ਝੂਠ ਦੀ ਦੁਕਾਨ ਦਾ ਸੌਦਾ ਵੇਚਣ ਲਈ ਸੱਚ ਨੂੰ ਨੱਪਿਆ ਜਾ ਰਿਹਾ। ਔਰ ਇਹ congress ਜਿਹੜੀ ਆਪ ਪਾਰਟੀ ਹੈ, ਇਹ ਸਰਕਾਰ ਭਗਵੰਤ ਮਾਨ ਦੀ ਸਰਕਾਰ ਦੇ ਆਖਰੀ ਸਮੇਂ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ।